Bharat, ये भारत देश का जान मेरी और भगवा है जान मेरी, ये सारी दुनिया जानती है श्री राम से ही पहचान मेरी।
ਸ਼੍ਰੀ ਰਾਮ ਸਹੀ ਪਹਿਚਾਨ ਮੇਰੀ, ਸ਼੍ਰੀ ਰਾਮ ਸਹੀ ਪਹਿਚਾਨ ਮੇਰੀ।
ਦੇਖੋ ਜੀ, ਮੈਂ ਬੇਨਤੀ ਕਰਨਾ ਚਾਹੁੰਦਾ, ਕਈ ਲੋਕਾਂ ਨੂੰ ਇਹ ਹੁੰਦਾ ਕਿ ਖਰੇ ਮਾਸਟਰ ਸਲੀਮ ਨੇ ਪੋਲਿਟਿਕਸ ਜੁਆਇਨ ਕਰ ਲਈ। ਇਦਾਂ ਦੀ ਕੋਈ ਗੱਲ ਨਹੀਂ। ਭਗਵਾ ਰੰਗ ਸ਼੍ਰੀ ਰਾਮਚੰਦਰ ਜੀ ਮਹਾਰਾਜ ਦਾ ਰੰਗ ਹੈ, ਤਾਂ ਕਰਕੇ ਉਹਦੀ ਗੱਲ ਕਰ ਰਹੇ ਹਾਂ। ਕੇਸਰੀ ਰੰਗ, ਭਗਵਾ ਰੰਗ, ਹਰਾ ਰੰਗ, ਲਾਲ ਰੰਗ, ਇਹ ਸਾਰੇ ਅਸੀਂ ਬਹੁਤ ਇਹਨਾਂ ਰੰਗਾਂ ਦਾ ਸਨਮਾਨ ਕਰਦੇ ਹਾਂ। ਜਿੱਥੇ ਗੁਰਦੁਆਰਾ ਸਾਹਿਬ ਆਉਂਦਾ ਹੈ, ਉੱਥੇ ਵੀ ਸਿਰ ਝੁਕਾਉਂਦੇ ਹਾਂ। ਜਿੱਥੇ ਮੰਦਿਰ ਆਉਂਦਾ ਹੈ ਮਾਤਾ ਰਾਣੀ ਦਾ, ਉੱਥੇ ਵੀ ਸਿਰ ਝੁਕਾਉਂਦੇ ਹਾਂ। ਜਿੱਥੇ ਮਸਜਿਦ ਆਉਂਦਾ ਹੈ, ਉੱਥੇ ਵੀ ਸਿਰ ਝੁਕਾਉਂਦੇ ਹਾਂ। ਜਿੱਥੇ ਚਰਚ ਆਉਂਦਾ ਹੈ, ਉੱਥੇ ਵੀ ਸਿਰ ਝੁਕਾਉਂਦੇ ਹਾਂ। ਸਾਡਾ ਜਿਹੜਾ ਗਾਉਣ ਵਾਲਿਆਂ ਦਾ ਸਾਰੇ ਧਰਮ ਸਾਡੇ ਸਾਂਝੇ ਨੇ, ਅਸੀਂ ਸਭ ਨੂੰ ਬਹੁਤ ਪਿਆਰ ਕਰਦੇ ਹਾਂ ਔਰ ਕਰਨਾ ਵੀ ਇਦਾਂ ਹੀ ਚਾਹੀਦਾ। ਜਿਵੇਂ ਮੈਂ ਦੇਖ ਰਿਹਾ ਕਿ ਆ ਦੇਖੋ ਮੇਰੇ ਭਰਾ, ਸੋਹਣੀਆਂ ਸੋਹਣੀਆਂ ਦਸਤਾਰਾਂ ਵਾਲੇ ਮੇਰੇ ਭਰਾ ਖੜੇ ਨੇ, ਇਹਨਾਂ ਨੇ ਮਾਤਾ ਰਾਣੀ ਦਾ ਜਗਰਾਤਾ ਕਰਾਇਆ ਔਰ ਇਹ ਬਹੁਤ ਵੱਡੀ ਗੱਲ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮੇਰੇ ਭਰਾਵਾਂ ਲਈ, ਮੇਰੀਆਂ ਭੈਣਾਂ ਲਈ, ਜਿਹੜੇ ਤੁਸੀਂ ਦੇਖਣ ਆਏ ਹੋ ਉਹਨਾਂ ਲਈ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਆ ਜਿਨ੍ਹਾਂ ਨੇ ਇਹ ਚੌਕੀ ਕਰਵਾਈ। ਮੈਂ ਬਹੁਤ ਸਾਰਾ ਮੈਂ ਦੁਆ ਕਰਦਾ ਮਾਤਾ ਰਾਣੀ ਦੇ ਚਰਨਾਂ 'ਚ, ਮੈਂ ਪ੍ਰਾਰਥਨਾ ਕਰਦਾ ਕਿ ਇਹਨਾਂ ਨੂੰ ਹੋਰ ਤਰੱਕੀਆਂ ਦੇ ਮਾਤਾ ਰਾਣੀ, ਇਦਾਂ ਹੀ ਤੇਰੇ ਜਾਗਰਣ ਕਰਵਾਉਂਦੇ ਰਹਿਣ। ਔਰ ਮੈਂ ਗੱਲ ਕਰ ਰਿਹਾ ਸੀ ਕਿ ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਜੀ, ਮੇਰੀ ਇੱਕੋ ਪਾਰਟੀ ਹੈ, ਮਾਸਟਰ ਸਲੀਮ ਐਂਡ ਪਾਰਟੀ, ਬਸ ਮੈਂ ਉਹਦੇ ਨਾਲ ਹੀ ਸੰਬੰਧਿਤ ਹਾਂ। ਰਿਸਪੈਕਟ ਸਾਰਿਆਂ ਦੀ ਕਰਦੇ ਹਾਂ, ਜਿੰਨੇ ਵੀ ਪੋਲੀਟੀਸ਼ੀਅਨਸ ਨੇ ਉਹਨਾਂ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ, ਪਰ ਕਿਸੇ ਨਾਲ ਜੁੜੇ ਨਹੀਂ ਆ। ਸਾਰਿਆਂ ਦਾ ਸਤਿਕਾਰ ਹੈ। ਮਿਹਰਬਾਨੀ, ਸ਼ੁਕਰੀਆ। ਐਦਾਂ ਹੀ ਹੱਸਦੇ ਖੇਡਦੇ ਰਹੋ।